ਅੱਜ ਫਿਰ ਜਿਹੜੇ ਮਸਲੇ ਤੇ ਆਪਾਂ ਗੱਲ ਕਰਨ ਜਾ ਰਹੇ ਹਾਂ, ਮਸਲਾ ਫਿਰ ਨਾਨਕਮਤਾ ਸਾਹਿਬ ਤੇ ਕਾਰ ਸੇਵਾ ਨੂੰ ਲੈ ਕੇ ਹੀ ਆ। ਅੱਜ ਆਪਾਂ ਕੁਝ ਸਵਾਲ ਕਰਾਂਗੇ, ਕੁਝ ਗੱਲਾਂ ਆਪਸ ਵਿੱਚ ਸਾਂਝੀਆਂ ਕਰਦੇ ਹਾਂ। ਸੰਗਤ ਖੁਦ ਫੈਸਲਾ ਕਰੇਗੀ ਕੀ ਸਹੀ ਹੈ, ਕੀ ਗਲਤ ਆ। ਵਿਚਾਰਾਂ ਸਾਂਝੀਆਂ ਕਰਨ ਤੋਂ ਪਹਿਲਾਂ ਗੁਰਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਗਜੀਤ ਸਿੰਘ ਭੁੱਲਰ, ਜਸਪੁਰ ਉੱਤਰਾਖੰਡ ਤੋਂ। ਵਿਵਾਦ ਸਿਰਫ ਨਾਨਕਮਤਾ ਸਾਹਿਬ ਹੀ ਕਿਉਂ ਹੁੰਦਾ? ਕਾਰ ਸੇਵਾ ਤੇ ਹੋਰ ਵੀ ਕਈ ਜਗ੍ਹਾ ਚੱਲ ਰਹੀਆਂ ਨੇ। ਸਿਰਫ ਤਰਾਈ ਦੇ ਇਲਾਕੇ 'ਚ ਹੀ ਜਿਹੜੇ ਕੁਝ ਗੁਰਦੁਆਰੇ ਆ, ਇੱਥੇ ਹੀ ਕਾਰ ਸੇਵਾ ਕਬਜ਼ੇ ਕਿਉਂ ਕਰਦੀ ਆ? ਇਹ ਸਵਾਲ ਆ। ਬੜੇ ਦਿਨ ਦਾ ਮੈਂ ਸੋਚ ਰਿਹਾ ਸੀਗਾ ਕਿ ਕਾਰ ਸੇਵਾ ਤੇ ਦ- ਅੰਮ੍ਰਿਤਸਰ ਵੀ ਚੱਲ ਰਹੀ ਹੈ, ਤਰਨਤਾਰਨ ਸਾਹਿਬ ਵੀ ਚੱਲ ਰਹੀ ਹੈ, ਕਾਰ ਸੇਵਾ ਦਿੱਲੀ ਵੀ ਹੈਗੀ ਆ, ਹੋਰ ਵੀ ਭਾਰਤ ਵਿੱਚ ਕਈ ਜਗ੍ਹਾ ਕਾਰ ਸੇਵਾ ਚੱਲ ਰਹੀਆਂ, ਤੇ ਕਬਜ਼ਿਆਂ ਦਾ ਕੰਮ ਸਿਰਫ ਇੱਥੇ ਹੀ ਕਿਉਂ ਆ? ਕਦੇ ਸੋਚਿਆ? ਇਹ ਅੱਜ ਮੈਂ ਜਿਹੜੇ ਸਵਾਲ ਕਰੂੰਗਾ, ਮੈਂ ਇਹਦੇ ਬਾਰੇ ਕੋਈ ਆਪਣੇ ਵੱਲੋਂ ਕੋਈ ਰਾਏ ਨਹੀਂ ਦਊਂਗਾ, ਕੋਈ ਵੀ ਆਪਣੇ ਵੱਲੋਂ ਨਹੀਂ ਗੱਲ ਕਵਾਂਗਾ, ਇਹ ਸੰਗਤ ਆਪ ਸੋਚੇ। ਕਾਰ ਸੇਵਾ ਤਰਨਤਾਰਨ ਸਾਹਿਬ ਵੀ ਚੱਲਦੀ ਆ, ਉੱਥੇ ਵੀ ਗੁਰੂ ਇਤਿਹਾਸਿਕ ਸਥਾਨ ਆਪਣੇ ਹੈਗੇ ਆ, ਕਾਰ ਸੇਵਾ ਹੀ ਕੰਮ ਕਰਦੀ ਬਹੁਤੀ ਥਾਂ ਤੇ, ਪਰ ਉੱਥੇ ਕਿਸੇ ਕਾਰ ਸੇਵਾ ਨੇ ਕਬਜ਼ਾ ਨਹੀਂ ਕੀਤਾ, ਕੋਈ ਰਿਸੀਵਰ ਨਹੀਂ ਬੈਠਿਆ ਉੱਥੇ ਅੱਜ ਤੱਕ। ਉੱਥੇ ਪ੍ਰਬੰਧ ਜਿਹੜਾ, ਉੱਥੇ ਪ੍ਰਬੰਧਕ ਕਪ ਇੰਡੀਆ ਕੋਲ ਹੀ ਆ। ਅੰਮ੍ਰਿਤਸਰ ਦੀ ਗੱਲ ਕਰ ਲਈਏ, ਉੱਥੇ ਵੀ ਕਾਰ ਸੇਵਾ ਕੰਮ ਕਰਦੀ ਆ, ਪਰ ਉੱਥੇ ਕਾਰ ਸੇਵਾ ਨੇ ਕੋਈ ਕਬਜ਼ਾ ਨਹੀਂ ਕੀਤਾ। ਕਾਰ ਸੇਵਾ ਕਿਸੇ ਇਲੈਕਸ਼ਨ 'ਚ, ਕੋਈ ਵੀ ਇਲੈਕਸ਼ਨ ਹੋਵੇ ਚਾਹੇ ਸਿਲੈਕਸ਼ਨ ਹੋਵੇ, ਉਹ 'ਚ ਆਪਣੇ ਕੋਈ ਭਾਗੀਦਾਰੀ ਨਹੀਂ ਕਰਦੀ। ਕਾਰ ਸੇਵਾ ਦਿੱਲੀ ਵੀ ਹੈਗੀ, ਜਿੱਥੇ ਬਾਬਾ ਬਚਨ ਸਿੰਘ ਬੈਠੇ ਨੇ, ਉੱਥੇ ਵੀ ਸਾਰਾ ਪ੍ਰਬੰਧ ਆ, ਸਾਰੇ ਡਿਸੀਜਨ, ਸਾਰੇ ਫੈਸਲੇ ਜੋ ਹੈ ਪ੍ਰਬੰਧਕ ਕਮੇਟੀ ਦੇ ਆ। ਉੱਥੇ ਵੀ ਕਿਸੇ ਤਰੀਕੇ ਦਾ ਕਾਰ ਸੇਵਾ ਦਾ ਕੋਈ ਦਖਲ ਨਹੀਂਗਾ। ਹਾਂ, ਕੋਈ ਕੰਸਟਰਕਸ਼ਨ ਹੋਣਾ, ਕੋਈ ਕੰਮ ਹੋਣਾ ਵਾ, ਉਹ 'ਚ ਕਾਰ ਸੇਵਾ ਦਾ ਸਹਿਯੋਗ ਪੂਰਾ ਲਿਆ ਜਾਂਦਾ। ਪਰ ਪਤਾ ਨਹੀਂ ਕਿਉਂ, ਜਾਂ ਤਰਾਈ ਦੀ ਗੱਲ ਕਰ ਲਈਏ, ਜਿਹੜਾ ਯੂਪੀ ਉੱਤਰਾਖੰਡ ਦੇ ਲਾਗੇ ਬੰਨੇ ਜਿੰਨੇ ਖੇਤਰ ਜਿੱਥੇ ਸ- ਸਿੱਖ ਬਹੁਤਾਤ ਗਿਣਤੀ ਸਿੱਖ ਬੈਠੇ ਨੇ, ਉੱਥੇ ਹੀ ਕਿਉਂ ਕਬਜ਼ੇ ਹੁੰਦੇ ਆ? ਕਬਜ਼ਾ ਨਨਕਾਣਾ ਸਾਹਿਬ ਕਾਸ਼ੀਪੁਰ ਤੇ ਕਾਰ ਸੇਵਾ ਦਾ। ਇੱਥੇ ਪਹਿਲਾਂ ਪ੍ਰਬੰਧਕ ਕਮੇਟੀ ਹੁੰਦੀ ਸੀਗੀ, ਪਰ ਕਾਰ ਸੇਵਾ ਸੇਵਾ ਕਰਨ ਆਈ, ਉਸ ਤੋਂ ਬਾਅਦ ਕਬਜ਼ੇ ਕਰਕੇ ਬਹਿ ਗਈ। ਨਾਨਕਮਤਾ ਸਾਹਿਬ ਵੀ ਇਦਾਂ ਹੀ ਹੋਇਆ ਸੀਗਾ, ਪਹਿਲਾਂ ਪ੍ਰਬੰਧਕ ਕਮੇਟੀ ਹੈਗੀ ਸੀਗੀ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਕਾਰ ਸੇਵਾ ਨੇ ਉੱਥੇ ਹੀ ਕਬਜ਼ਾ ਕਰ ਲਿਆ। ਰੀਠਾ ਸਾਹਿਬ ਕਾਰ ਸੇਵਾ ਦਾ ਕਬਜ਼ਾ, ਬਾਗੇਸ਼ਵਰ ਕਾਰ ਸੇਵਾ ਦਾ ਕਬਜ਼ਾ, ਨਾਨਕਪੁਰੀ ਟਾਂਡਾ ਰਾਮਪੁਰ ਜ਼ਿਲ੍ਹੇ 'ਚ ਪੈਂਦਾ ਵਾ, ਉੱਥੇ ਕਾਰ ਸੇਵਾ ਦਾ ਕਬਜ਼ਾ, ਕੰਡਿਆਲਾ ਘਾਟ ਉੱਥੇ ਕਾਰ ਸੇਵਾ ਦਾ ਕਬਜ਼ਾ। ਇਹ ਇਹਨਾਂ ਖੇਤਰਾਂ 'ਚ ਹੀ ਕਬਜ਼ੇ ਕਿਉਂ ਕਰਦੀ? ਇਹ ਸੰਗਤ ਸੋਚੇ ਨਾ। ਕਾਰ ਸੇਵਾ ਦਾ ਮੁੱਢਲਾ ਸਿਧਾਂਤ, ਮੁੱਢਲਾ ਕੰਮ ਕੀ ਹੈ? ਇਹਨਾਂ ਕੰਮ ਹੈ ਸਿਰਫ ਆ ਕੇ ਕੰਸਟਰਕਸ਼ਨ ਜਾਂ ਜੋ ਵੀ ਕੰਮ ਕਰਨੇ ਆ, ਸੇਵਾ ਕਰਨੀ ਹੈ, ਸੇਵਾ ਕਰਨ, ਸੇਵਾ ਕਰਨ ਤੋਂ ਬਾਅਦ ਆਪਣੇ ਅੱਗੇ ਵਧ ਜਾਣ। ਇਹ ਜਿੱਥੇ ਗੁਰੂ ਇਤਿਹਾਸਿਕ ਸਥਾਨ ਤੇ ਸੇਵਾ ਕਰਦੀ ਹੈ, ਕੰਮ ਕਰਦੇ, ਉੱਥੇ ਕਬਜ਼ੇ ਕਰ ਲੈਂਦੇ ਆ। ਇਹ ਸਿਧਾਂਤ ਤੇ ਹੈ ਨਹੀਂ ਸੀਗਾ, ਇਹ ਸਿਧਾਂਤ ਬਾਬਾ ਬਚਨ ਸਿੰਘ ਤੱਕ ਵੀ ਹੈ ਨਹੀਂ, ਪਰ ਇਹਨਾਂ ਤੋਂ ਬਾਅਦ ਜਿੰਨੇ ਵੀ ਬਾਬੇ ਆ, ਇਹ ਕਬਜ਼ੇ ਕਿਉਂ ਕਰ ਰਹੇ ਆ? ਇਹ ਤੇ ਬਾਬਾ ਬਚਨ ਸਿੰਘ ਕਿਉਂ ਚੁੱਪ ਨੇ, ਕਿਉਂ ਨਹੀਂ ਬੋਲਦੇ?
ਬਾਬਾ ਬਚਨ ਸਿੰਘ, ਬਾਬਾ ਸੁਰਿੰਦਰ ਸਿੰਘ, ਜੋ ਸਾਰੇ ਹੀ ਇਲਾਕੇ ਦੇ ਗੁਰਦੁਆਰੇ ਤੇ ਨਿਗਰਾਨੀ ਰੱਖਦੇ ਆ ਕਿ ਕਿੱਥੇ ਕਬਜ਼ਾ ਹੋ ਗਿਆ, ਕਿੱਥੇ ਨਹੀਂ ਹੋਇਆ, ਕਿੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਸਾਰਾ ਇੱਕ ਇੱਕ ਚੀਜ਼ ਬਾਬਾ ਸੁਰਿੰਦਰ ਸਿੰਘ ਦੀ ਨਜ਼ਰ 'ਚ ਆ। ਔਰ ਇਹ ਵੀ ਨਹੀਂਗਾ ਕਿ ਬਾਬਾ ਬਚਨ ਸਿੰਘ ਬਾਬਾ ਬਚਨ ਸਿੰਘ ਨੂੰ ਨਹੀਂ ਪਤਾ, ਸਾਰੀਆਂ ਗੱਲਾਂ ਬਾਬਾ ਬਚਨ ਸਿੰਘ ਨੂੰ ਵੀ ਪਤਾ ਵਾ, ਪਰ ਪਤਾ ਨਹੀਂ ਕਿਉਂ ਇਸ ਪਾਸੇ ਆ ਕੇ ਬਾਬਾ ਬਚਨ ਸਿੰਘ ਦੀ ਜ਼ਬਾਨ ਚੁੱਪ ਹੋ ਜਾਂਦੀ ਆ। ਪਤਾ ਨਹੀਂ ਕਿਉਂ ਇਸ ਗੱਲ ਤੇ ਆ ਕੇ ਤਾਲੇ ਲੱਗ ਜਾਂਦੇ ਨੇ। ਬਾਬਾ ਬਚਨ ਸਿੰਘ ਬਜ਼ੁਰਗ ਨੇ, ਸਨਮਾਨਿਤ ਨੇ, ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਆ। ਇਹ ਤੇ ਆਪਣਾ ਪਰਿਵਾਰ ਛੱਡ ਕੇ ਕੰਮ ਕਰਦੇ ਨੇ ਸਾਰੇ, ਕਹਿੰਦੇ ਕਿ ਅਸੀਂ ਪਰਿਵਾਰ ਤੋਂ ਦੂਰ ਹੋ ਕੇ ਸਮਾਜ ਸੇਵਾ ਕਰਨੀ ਆ। ਇਹ ਕਿੱਦਾਂ ਦੀ ਇੱਕ ਸਮਾਜ ਸੇਵਾ ਕਿ ਜਿਹੜੇ ਇਲੈਕਸ਼ਨ ਲੜੋ ਔਰ ਆਪਣੇ ਵਿੱਚ ਡਾਇਰੈਕਟਰ ਵਾੜੋ ਤੇ ਫਿਰ ਗੁਰਧਾਮਾਂ ਤੇ ਕਬਜ਼ੇ ਕਰੋ? ਇਹ ਸੇਵਾ ਸਿਧਾਂਤ ਤੇ ਨਹੀਂ ਹੈਗਾ। ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਅਸੀਂ ਪਰਿਵਾਰ ਵੀ ਨਹੀਂ ਰੱਖਣਾ, ਅਸੀਂ ਸਾਰੇ ਮੋਹ ਮਾਇਆ ਸਭ ਤਿਆਗ ਦਿੱਤੀਆਂ ਵਾ, ਤੇ ਇੱਧਰ ਆ ਕੇ ਤੁਹਾਡੀ ਗੋਲਕ ਦੇ ਸਾਹਮਣੇ ਆ ਕੇ ਤੁਹਾਡੀ ਨੀਤ ਖਰਾਬ ਹੋ ਜਾਂਦੀ ਆ। ਪਰਿਵਾਰ ਤੁਸੀਂ ਨਹੀਂ ਚਲਾਉਣਾ, ਜ਼ਮੀਨ ਜਾਇਦਾਦ ਕਦੇ ਸਾਨੂੰ ਮੋਹ ਨਹੀਂ ਹੈਗਾ, ਫਿਰ ਗੋਲਕ ਤੇ ਆ ਕੇ ਹੀ ਕਿਉਂ ਕਬਜ਼ੇ ਕਰਦੇ ਜੇ? ਇੱਥੇ ਹੀ ਆ ਕੇ ਕਿਉਂ ਨੀਤ ਖਰਾਬ ਹੁੰਦੀ ਆ? ਅਗਰ ਤੁਹਾਡਾ ਪਰਿਵਾਰ ਹੈ ਨਹੀਂ, ਤੁਹਾਨੂੰ ਕੋਈ ਮੋਹ ਨਹੀਂ ਹੈਗਾ, ਕੋਈ ਤੁਹਾਨੂੰ ਲਾਲਚ ਨਹੀਂ ਹੈਗਾ, ਫਿਰ ਪੈਸਾ ਤੁਸੀਂ ਕਰਨਾ ਕੀ ਆ? ਜਾਂ ਇਹ ਕਹਿ ਸਕਦੇ ਤੁਹਾਨੂੰ ਤੁਸੀਂ ਸਰਕਾਰੀ ਸ਼ਹਿ ਤੇ ਕੰਮ ਕਰ ਰਹੇ ਜੇ ਕਿ ਜਿੰਨਾ ਵੀ ਇੱਥੋਂ ਦਾ ਕੰਮ ਮੈਨੇਜਮੈਂਟ ਤੁਹਾਡੇ ਹੱਥ ਰਹੂਗਾ ਤੇ ਸਰਕਾਰ ਨੂੰ ਬੜੀ ਆਸਾਨੀ ਹੋਊਗੀ ਇਹਨਾਂ ਚੀਜ਼ਾਂ ਨੂੰ ਚਲਾਉਣ ਵਾਸਤੇ। ਕਿਉਂਕਿ ਮੈਂ ਤੇ ਇਹ ਵੀ ਕਹਿ ਸਕਦਾ ਵਾਂ, ਇਹਨਾਂ ਪਤਾ ਕਿ ਸਿੱਖਾਂ ਨੂੰ ਕੰਟਰੋਲ ਕਰਨਾ ਤੇ ਇਹਨਾਂ ਦੇ ਗੁਰਸਥਾਨ ਜਿਹੜੇ ਇਤਿਹਾਸਿਕ ਸਥਾਨ ਉਹਨਾਂ ਤੇ ਕਬਜ਼ੇ ਕਰੋ, ਔਰ ਕਬਜ਼ੇ ਕਰਨ ਵਾਸਤੇ ਗੈਰ ਸਿੱਖ ਬੰਦਾ ਬਿਠਾਇਆ ਤੇ ਵਿਵਾਦ ਹੋਊਗਾ, ਕਿਉਂ ਨਾ ਆਪਾਂ ਸਿੱਖਾਂ ਨੂੰ ਹੀ ਬਿਠਾਈਏ। ਕੁਝ ਚਿਹਰੇ ਸਿੱਖਾਂ ਦੇ ਚੁਣਦੇ ਨੇ ਜਿਹੜੇ ਉਹਨਾਂ ਦੇ ਹੱਕ 'ਚ ਹੁੰਦੇ ਨੇ, ਉੱਥੇ ਜਾ ਕੇ ਬਹਿ ਜਾਂਦੇ ਨੇ। ਇਸ ਚੀਜ਼ ਤੋਂ ਕੋਈ ਮੁਨਕਰ ਨਹੀਂਗਾ। ਮੈਂ ਉੱਤਰਾਖੰਡ ਸਾਰਿਆਂ ਦੀ ਗੱਲ ਕਰਾਂ, ਜਦੋਂ ਕੋਈ ਸਰਕਾਰ ਆਉਂਦੀ ਆ, ਮੈਂ ਸਰਕਾਰ ਸੇ ਬੀਜੇਪੀ ਦੀ ਗੱਲ ਨਹੀਂ ਕਰਦਾ, ਇਹ ਕਾਂਗਰਸ ਵੇਲੇ ਵੀ ਇਦਾਂ ਹੀ ਕੰਮ ਚੱਲ ਰਹੇ ਸੀਗੇ। ਸਰਕਾਰ ਕੋਈ ਵੀ ਆਵੇ, ਇਹ ਸਰਕਾਰ ਦੇ ਹੱਕ 'ਚ ਹੀ ਕਿਉਂ ਨਿੱਤਰਦੇ ਨੇ? ਇਹ ਮਤਲਬ ਕਿ ਜਦੋਂ ਕੋਈ ਮੁੱਖ ਮੰਤਰੀ ਬਣਿਆ, ਮੁੱਖ ਮੰਤਰੀ ਸਾਡੇ ਗੁਰੂ ਤੋਂ ਵੱਡਾ ਹੋ ਗਿਆ। ਕੋਈ ਵਾਰਡ ਕੋਈ ਕੈਬਨਿਟ ਮਿਨਿਸਟਰ ਮਿਨਿਸਟਰ ਆ ਗਿਆ, ਉਹ ਸਾਡੇ ਗੁਰੂ ਤੋਂ ਵੱਡਾ ਹੋ ਗਿਆ। ਐਨੀ ਤਵੱਜੋ ਮੰਤਰੀਆਂ ਨੂੰ, ਐਨੀ ਤਵੱਜੋ ਸਰਕਾਰ ਨੂੰ, ਇਹ ਸਿਧਾਂਤ ਨਹੀਂ ਹੈਗਾ ਸੀ ਸਿੱਖੀ ਦਾ। ਔਰ ਇਹ ਕੰਮ ਕਰਨ ਵਾਲੇ ਕੌਣ ਹੈ? ਸਿਰਫ ਔਰ ਸਿਰਫ ਕਾਰ ਸੇਵਾ। ਮੈਂ ਸੰਗਤ ਨੂੰ ਇੰਨੀ ਗੱਲ ਕਹਿਣਾ ਚਾਹੂੰਗਾ ਕਿ ਆਪ ਸੋਚੋ, ਕਿਉਂਕਿ ਇਸ ਟਾਈਮ ਸੋਚਣ ਦਾ ਵਿਸ਼ਾ ਵਾ। ਝਗੜਾ ਕਰਨਾ ਆਪਾਂ ਨੂੰ ਬਹੁਤ ਟਾਈਮ ਹੋ ਗਿਆ, ਰੌਲਾ ਪਾਉਂਦੇ ਬਹੁਤ ਟਾਈਮ ਹੋ ਗਿਆ ਵਾ। ਮੈਂ ਹੁਣ ਪੁੱਛਣਾ ਚਾਹੂੰਗਾ ਕਿ ਤੁਸੀਂ ਕਿਉਂ ਕਰਨਾ ਚਾਹੀਏ? ਸਵਾਲ ਹੈ ਬਾਬਾ ਬਚਨ ਸਿੰਘ ਨੂੰ। ਮੈਂ ਬੇਨਤੀ ਕਰਦਾ ਬਾਬਾ ਬਚਨ ਜੀ ਨੂੰ, ਤੁਸੀਂ ਇਸ ਤੇ ਸਵਾਲ ਦੇ ਜਵਾਬ ਜਵਾਬ ਜ਼ਰੂਰ ਦਿਓ, ਕਿਉਂਕਿ ਮਾਮਲਾ ਬਹੁਤ ਖਰਾਬ ਹੁੰਦਾ ਜਾ ਰਿਹਾ ਵਾ। ਇਸ ਕਲੇਸ਼ ਨੂੰ ਖਤਮ ਕਰੀਏ ਔਰ ਇਹ ਕਲੇਸ਼ ਜਿਹੜਾ ਰਲ ਮਿਲ ਕੇ ਖਤਮ ਹੋਣਾ ਵਾ। ਮੈਂ ਬੇਨਤੀ ਕਰਦਾ ਬਾਬਾ ਬਚਨ ਸਿੰਘ ਨੂੰ ਕਿ ਇੱਥੇ ਸਫਾਈ ਦੇਣ, ਕਿਉਂਕਿ ਹੁਣ ਤੁਹਾਡੇ ਤੋਂ ਬਗੈਰ ਇਹ ਮਸਲੇ ਨਹੀਂ ਹੱਲ ਹੋਣੇ। ਅੱਗੇ ਵੀ ਤੁਹਾਡੇ ਕੋਲ ਸੰਗਤ ਕਈ ਵਾਰ ਗਈ ਇਸ ਮਸਲੇ ਨੂੰ ਲੈ ਕੇ, ਪਰ ਤੁਸੀਂ ਪਤਾ ਨਹੀਂ ਕਿਉਂ ਨਹੀਂ ਉੱਤੇ ਕੋਈ ਐਕਸ਼ਨ ਲਿਆ। ਔਰ ਅਸੀਂ ਫਿਰ ਜਾਵਾਂਗੇ ਬਾਬਾ ਬਚਨ ਸਿੰਘ ਕੋਲ।
ਅਸੀਂ ਆਪ ਜਾਵਾਂਗੇ ਬਾਬਾ ਬਚਨ ਸਿੰਘ ਕੋਲ, ਬੇਨਤੀਆਂ ਕਰਾਂਗੇ ਕਿ ਇਸ ਮਸਲੇ ਨੂੰ ਹੱਲ ਕਰੀਏ ਔਰ ਬਹਿ ਕੇ ਨਿਪਟਾਈਏ। ਅਗਰ ਨਹੀਂ ਨਿਪਟਦਾ ਤੇ ਫਿਰ ਸੰਗਤ ਤੁਸੀਂ ਆਪ ਜਾਣਦੇ ਹੋ। ਅਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ, ਸ਼ਾਇਦ ਇੱਕ ਦੋ ਦਿਨਾਂ 'ਚ ਅਸੀਂ ਬਾਬਾ ਬਚਨ ਸਿੰਘ ਕੋਲ ਜਾ ਕੇ, ਕੁਝ ਸੰਗਤ ਸੂਝਵਾਨ ਬੰਦੇ ਜਾਣਗੇ, ਜਾ ਕੇ ਅਸੀਂ ਬਾਬਾ ਬਚਨ ਸਿੰਘ ਨੂੰ ਬੇਨਤੀ ਕਰਾਂਗੇ, ਹੱਥ ਜੋੜ ਕੇ ਬੇਨਤੀ ਕਰ ਲਾਂਗੇ। ਹਾਲਾਂਕਿ ਮੈਂ ਗੁਰੂ ਤੋਂ ਇਲਾਵਾ ਕਿਸੇ ਸਾਹਮਣੇ ਹੱਥ ਨਹੀਂ ਜੋੜਦਾ, ਕਿਸੇ ਦੇ ਅੱਗੇ ਤਰਲੇ ਨਹੀਂ ਪਾਉਂਦਾ, ਪਰ ਅਸੀਂ ਤਰਲੇ ਵੀ ਪਾ ਲਾਂਗੇ ਕਿ ਇਹ ਕਮ ਸੇ ਕਮ ਇਹ ਵਿਵਾਦ ਖਤਮ ਹੋ ਜੇ। ਲੋਕਾਂ ਦੇ ਸਾਹਮਣੇ ਸਮਾਜ 'ਚ ਦੁਨੀਆ ਜਿਹੜੀ ਛਵੀ ਗੰਦੀ ਪ੍ਰਗਟ ਹੋ ਰਹੀ ਹੈ ਸਾਡੀ ਕੌਮ ਦੀ, ਉਹ ਕਮ ਸੇ ਕਮ ਉਹ ਤੋਂ ਤੇ ਬਚ ਸਕੀਏ। ਕਿਉਂਕਿ ਪ੍ਰਬੰਧ ਚਲਾਉਣਾ ਕਾਰ ਸੇਵਾ ਦਾ ਕੰਮ ਨਹੀਂ ਆ। ਪ੍ਰਬੰਧ ਚਲਾਉਣਾ ਸਿਰਫ ਕਮੇਟੀਆਂ ਦਾ ਕੰਮ ਆ, ਸੰਗਤ ਦਾ ਕੰਮ ਆ। ਕਾਰ ਸੇਵਾ ਦਾ ਸਿਰਫ ਇੰਨਾ ਕੰਮ ਆ ਕਿ ਉਹ ਆਪਣੇ ਕੋਈ ਵੀ ਗੁਰਸਥਾਨ ਜਾਂ ਇਤਿਹਾਸਿਕ ਸਥਾਨ ਜਾਂ ਕੋਈ ਵੀ ਸੇਵਾ ਕਰਨੀ ਕਰਨ ਔਰ ਅੱਗੇ ਲੰਘ ਜਾਣ। ਜਿੱਥੇ ਇਤਿਹਾਸਿਕ ਸਥਾਨ ਹੈ ਉੱਥੇ ਵੀ ਰਹਿਣਾ ਰਹਿਣ, ਜਗ੍ਹਾ ਲੈਣ ਰਹਿਣ ਹੈਗੀ ਵੀ ਆ, ਕੋਈ ਪਰੇਸ਼ਾਨੀ ਨਹੀਂ ਹੈਗੀ ਉੱਥੇ ਵੀ ਰਹਿਣ 'ਚ। ਪਰ ਜਿਹੜੀ ਕਬਜ਼ੇ ਦੀ ਨੀਅਤ ਆ, ਇਹ ਤਿਆਗਣੀ ਪੈਣੀ ਆ। ਜਦੋਂ ਤੱਕ ਕਾਰ ਸੇਵਾ ਇੱਕ ਕਬਜ਼ੇ ਦੀ ਨੀਤ ਨੂੰ ਨਹੀਂ ਖਤਮ ਕਰਦੀ, ਉਦੋਂ ਤੱਕ ਵਿਵਾਦ ਨਹੀਂ ਖਤਮ ਹੋਣੇ। ਸੰਗਤ ਆਪ ਫੈਸਲਾ ਲਵੇ, ਸੋਚੇ ਸਮਝੇ ਕਿ ਕਾਰ ਸੇਵਾ ਸਹੀ ਆ ਜਾਂ ਪ੍ਰਬੰਧਕ ਕਮੇਟੀ ਸਹੀ ਆ, ਕਿਉਂਕਿ ਦੋਵਾਂ 'ਚ ਇੱਕ 'ਚ ਸਹੀ ਆ ਔਰ ਹੋ ਸਕਦਾ ਵਾ ਔਰ ਇਹ ਫੈਸਲਾ ਹੁਣ ਸੰਗਤ ਆਪ ਕਰੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।